ਆਲੀ ਦੇ ਵਿੱਚ ਮੰਗਿਆ ਗਿਆ ਸੀ ਸਪੋਸਰ ਦੀ თან ਹੈਟ ਕੀਤਾ ਹੈ। ਪੁਲਿਸ ਕੋਮੇਮਰੇਸ਼ਨ ਡੇ ਬਣਾਇਆ ਗਿਆ ਹੈ। ਇਸ ਦਿਨ ਅਸੀਂ ਸਾਰੇ ਹੀ ਦੇਸ਼ ਦੇ ਪੁਲਿਸ ਸ਼ਹੀਦਾਂ ਨੂੰ ਜਿਨ੍ਹਾਂ ਨੇ ਆਪਣੀ ਜਾਨ ਗਵਾਈ ਹੈ ਡਿਊਟੀ ਕਰਦੇ ਹੋਏ देश की रक्षा करते हुए उन्होंने उन्होंने उन्हों सारे ही परिवार को नमन कर रहे हैं मैं सारे यही कहना चाहूँगी कि ये एक दिवस है जिस पर सू सारे ही अपनी पुलिस कोर्स पैरा मिलिट्री कोर्स से बी एस एफ के आदमी से सारे थे ही मान महसूस करना चाहिए कि जिस तरह अपनी जान गवा के अपनी ड्यूटी करते दे हैं देश के दे लिए अतवाद के खिलाफ है और भी किसी भी तरह की महामारी के खिलाफ अपनी जान गवा के लड़ाई करते हैं असं इन्हों ਸਾਰੇ ਨੂੰ ਨਮਨ ਕਰਦੇ ਹਾਂ ਤੇ ਨਾਲ ਹੀ ਮੈਂ ਸਾਰਿਆਂ ਨੂੰ ਇਹ ਦਵਾਂਗੀ ਕਿ ਸਾਡਾ ਵਿਦਵਾਲਜਪਨ ਦਾ ਦੇਸ਼ ਦੀ ਰੱਖਿਆ ਲਈ ਅੰਦਰੀ ਵਿਕਾਸ ਨੂੰ ਜ਼ਰੂਰ ਕਰੇ ਬਣਾ ਪਰਸ ਮੈਂ ਜਿਵੇਂ ਵੀ ਪਰਿਵਾਰ ਨੂੰ ਸਮ ਟਾਈਮਸ ਕੁਝ ਮੁਸ਼ਕਲਾਂ ਆਉਂਦੀਆਂ ਨੇ ਪ੍ਰਸ਼ਾਸਨ ਉਹਨਾਂ ਦਾ ਵਾਸਤਵਿਕ ਕਰਦੇ ਇਹ ਇਸ ਤਰ੍ਹਾਂ ਦਾ ਇੱਕ ਮੌਕਾ ਹੁੰਦਾ ਹੋਂ ਕਿ ਉਸ ਕਿਸੇ ਸਾਹਮਣੇ ਇਤੇ ਮੌਕੇ ਦਿੱਤੇ ਕਿ ਸ਼ਹੀਦ ਪਰਿਵਾਰ ਦੀ ਕੁਝ ਸਮੱਸਿਆਵਾਂ ਸੀਗੇ ਉਹ ਸੁਨੀਆਂ ਨੇ ਮੌਕੇ ਤੇ ਉਹਨਾਂ ਦਾ ਫਾਲੋਅ ਅਪ ਕੀਤਾ ਜਿਹੜਾ 21 ਅਕਤੂਬਰ ਦਾ ਜਿਹੜਾ ਦਿਨ ਹੈ ਇਹ 1950 ਨੂੰ ਸ਼ੁਰੂ ਹੋਇਆ ਜਦੋਂ ਇੱਕ CRPF ਦੀ ਟੁਕੜੀ ਦੇ ਉੱਪਰ ਚੀਨੀ ਸੈਨਾਨ ਨੇ ਹਾਇਰਿੰਗ ਕੀਤੀ ਸੀ ਉਦੋਂ ਤੋਂ ਇਸ ਦੇਸ਼ ਨੂੰ ਇਸ ਤਰ੍ਹਾਂ ਮੰਨਿਆ ਗਿਆ ਹੈ ਵੀ ਅਸੀਂ ਆਪਣੇ ਹਰ ਸਾਲ ਜਿਹੜੇ ਜਿਹੜੇ ਸਾਡੇ ਸਿਪਾਹੀਆਂ ਨੇ ਅਫਸਰਾਂ ਨੇ ਬਲੀਦਾਨ ਦਿੱਤਾ ਹੈ ਦੇਸ਼ ਦੇ ਵਾਸਤੇ ਜਿਹਨੂੰ ਅਸੀਂ ਸੁਪਰੀਮ ਸੈਕਰੀਫਾਈਸ ਕਹਿੰਦੇ ਹੁ ਆਪਣੀ ਜਾਨ ਵਾਰ ਕੇ ਦੇਸ਼ ਦੀ ਰੱਖਿਆ ਕੀਤੀ ਹੈ ਉਹ ਦੇਸ਼ ਲਈ ਉਹਦੇ ਯਾਦ ਦੇ ਵਿੱਚ ਇਹ ਦਿਵਸ ਮਨਾਇਆ ਜਾਂਦਾ ਹੈ ਇਸ ਦਿਨ ਅਸੀਂ ਆਪਣੇ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਤਕਰੀਬਨ 35 ਦੇ ਕਰੀਬ ਪਰਿਵਾਰ ਹਨ ਜਿਨ੍ਹਾਂ ਨੇ ਹਤਵਾਦ ਦੇ ਟਾਈਮ ਦੇ ਵਿੱਚ ਜਾਂ ਕੋਵਿਡ ਦੇ ਟਾਈਮ ਦੇ ਵਿੱਚ ਅਲੱਗ-ਅਲੱਗ ਟਾਈਮਾਂ ਦੇ ਵਿੱਚ ਆਪਣੀ ਜਾਨ ਦੇ ਕੇ ਦੇਸ਼ ਦੀ ਰੱਖਿਆ ਕੀਤੀ ਹੈ ਉਸਦੇ ਲਈ ਅੱਜ ਅਸੀਂ ਸਾਰੇ ਪਰਿਵਾਰਾਂ ਨੂੰ ਇੱਥੇ ਬੁਲਾਇਆ ਸੀਗਾ ਪੁਰਾਣੇ ਸ਼ਹੀਦਾਂ ਨੂੰ ਜਿਹੜੀ ਹੈਗੇ ਸਦਾਕੀ ਭੇਟ ਕੀਤੀ ਵੀ ਅਤੇ ਨਵੇਂ ਪਰਿਵਾਰਾਂ ਨੇ ਜਿਹੜੇ-ਜਿਹੜੇ ਪਰਿਵਾਰ ਨਸ਼ੀਲ ਪਰਿਵਾਰ ਉਹਨਾਂ ਦੀਆਂ ਮੁਸ਼ਕਿਲਾਂ ਸੁਣੀਆਂ ਗਈਆਂ ਕਿ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਹੈ ਕੀ ਹੈਗੀ ਹੈ ਉਹਨਾਂ ਨੂੰ ਅਸੀਂ ਹੱਲ ਕਰਨੀ ਹੁੰਦੀ ਹੈ ਉਹਨਾਂ ਨੂੰ ਕੁਝ ਪਰਿਵਾਰਾਂ ਵੱਲੋਂ ਜਿਵੇਂ ਨੌਕਰੀ ਲੈ ਕੇ ਜਾਂ ਕੁਝ ਹੋਰ ਵੀ ਪਰੇਸ਼ਾਨੀਆਂ ਹੁੰਦੀਆਂ ਨੇ ਇਸ ਤਰ੍ਹਾਂ ਦੀ ਫੈਸਲਾ ਜੀ ਲਗ-ਲਗ ਪਰਿਵਾਰਾਂ ਦੀ ਦੇਖੋ ਲਗ-ਲਗ ਦਿੱਕਤਾਂ ਹੈਗੀ ਹੈ ਕਿੁਝੇ ਬੱਚਿਆਂ ਨੂੰ ਹਲੇ ਤੱਕ ਡਿਜੀਟਲ ਨੌਕ ਜੋਬਸ ਨਹੀਂ ਉਹਨਾਂ ਦੇ ਕਿਸੇ ਨਾ ਕਿਸੇ ਪੰਜਾਬ ਸਰਕਾਰ ਦੀ ਬੜੀ ਪਾਲਿਸੀ ਕ ਲੇਕਿਨ ਫਿਰ ਵੀ ਕੰਪੈਸ਼ਨੇਟ ਕਰਾਉਂਦੇ ਜੇ ਅਸੀਂ ਅਗਰ ਕੋਈ ਹੋਰ ਵੀ ਪਰਿਵਾਰ ਤੋਂ ਨਿਜੀਵਲ ਬੱਚਾ ਹੈ ਦਾ ਉਹਦਾ ਜਿਹੜਾ ਕੇਸ ਹੈ ਸੀ ਪੁਲਿਸ ਇਨਵਾਰਟ ਸਰ ਜੋਨ ਨੇ ਸੁਪਰੀਮ ਸੈਕਰੀਫਾਈਸ ਦਿਆ ਹੈ ਆਫ ਸੈਕਰੀਫਾਈਸਰ ਇਨ ਕੀ ਕਿਆ ਕਿਆ ਬੈਨੀਫਿਟਸ ਰਹਤੇ ਨੇ ਇਨਕੇ ਦੇਖੋ ਹੁਣ ਮੈਂ ਪਹਿਲਾਂ ਨਾ ਤਾਂ ਨਹੀਂ ਕਹਿ ਸਕਦਾ ਪਰ ਹੁਣ ਪੰਜਾਬ ਸਰਕਾਰ ਦੀ ਬੜੀ ਕਲੀਅਰ ਪਾਲਿਸੀ ਹੈ ਕਿ ਇੱਕ ਐਕਸੈਪਰੇਸ਼ਨ ਗ੍ਰਾਂਟ ਦਿੱਤੀ ਜਾਂਦੀ ਹੈ ਕਰੋੜ ਰੁਪਏ ਦੀ ਕੰਪੰਸੇਟ ਗ੍ਰਾਂਟ ਤੇ ਨੌਕਰੀ ਦਿੱਤੀ ਜਾਂਦੀ ਹੈਗੀ ਫੈਮਿਲੀ ਨੂੰ ਤਾਂ ਕਿ ਉਹਨਾਂ ਦਾ ਕੰਪੰਸੇਟ ਕਰ ਸਕੀਏ ਜਿਹੜਾ ਇੱਕ ਬੰਦਾ ਚਲਾ ਜਾਂਦਾ ਹੈ ਜਿਹਦੀ ਡੈਥ ਹੋ ਜਾਂਦੀ ਉਹਨੂੰ ਕੋਈ ਕੰਪੰਸੇਟ ਇਸ ਤਰ੍ਹਾਂ ਆਪਾਂ ਕਰਤਾ ਨਹੀਂ ਸਕਦੇ ਨਾ ਕੋਈ ਲਿਆ ਸਕਦੇ ਲੇਕਿਨ ਇਹ ਹੈਗਾ ਕਿ ਉਹਨਾਂ ਦੇ ਪਰਿਵਾਰ ਨੂੰ ਕੋਈ ਕਿਸੇ ਤਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ